ਤੁਮ ਕਥਾ ਸੁਧਾਰੀ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਝੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਸੋ ਕਹੋ ਟਲ
ਗੁਰ ਸੇਵੀਐ,
ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ
ਜਾਏ।
ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ
ਚੱਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ।
ਕਟੀਐ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ
ਵੇਸਾਹ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੁਨਹੁ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣਹਾਰ। ਸੁਨਹੁ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ।
ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ, ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਰਸਨਾ ਮੁਬਾਰਕ ਗੋਦ ਅੰਦਰ ਸਜ ਬੈਠੇ ਗੁਰਮੁਖ ਪਿਆਰਿਓ, ਆਪ ਸਾਰੇ ਭਲੀ ਭਾਂਤੀ ਜਾਣੂ ਹੋ ਕਿ ਸਾਡੇ ਸਤਿਕਾਰਯੋਗ ਭਾਈ ਪਲਵਿੰਦਰ ਸਿੰਘ ਜੀ, ਤਿਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਉਹਨਾਂ ਦਾ ਸਮੂਹ ਪਰਿਵਾਰ ਰਲ ਮਿਲ ਕਰਕੇ ਸਤਿਗੁਰਾਂ ਦਾ ਓਟ ਆਸਰਾ ਤੱਕ ਕਰਕੇ ਪਰਸੋਂ ਰੋਜ਼ ਤੋਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ, ਜਿਨ੍ਹਾਂ ਦੇ ਨਿਰਵਿਘਨਤਾ ਸਾਹਿਤ ਭੋਗ ਪਾਏ ਗਏ। ਉਪਰੰਤ ਦੀਵਾਨ ਸੱਜੇ, ਦੀਵਾਨਾਂ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਰਾਗੀ ਰਾਗੀ ਭਾਈ ਜਗਜੀਤ ਸਿੰਘ ਜੀ, ਤਿਨਾਂ ਦੇ ਪਾਸੋਂ ਆਪ ਜੀ ਨੇ ਗੁਰਬਾਣੀ ਦਾ ਨਿਰਮੋਲ ਨਿਰੋਲ ਕੀਰਤਨ ਸਰਵਣ ਕੀਤਾ। ਬੜੇ ਹੀ ਵਿਰਾਗ ਦੇ ਵਿੱਚ ਉਹਨਾਂ ਨੇ ਆਪ ਜੀ ਨੂੰ ਕੀਰਤਨ ਹਰ ਜਸ ਸਰਵਣ ਕਰਵਾਇਆ ਹੈ। ਹੁਣ ਕੁਝ ਕੁ ਸਮਾਂ ਦਾਸ ਨੂੰ ਆਪ ਜੀ ਦੇ ਸਨਮੁਖ ਕੁਝ ਕਹਿਣ ਦਾ ਪ੍ਰਾਪਤ ਹੋਇਆ ਹੈ। ਆਓ ਕੁਝ ਕਹਿਣ ਸੁਣਨ ਤੋਂ ਪਹਿਲਾਂ ਬਾਣੀ ਦਾ ਪਾਵਨ ਫਰਮਾਨ ਹੈ, ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਐ ਗਣਕ ਉਧਾਰੈ। ਕਹਿੰਦੇ ਭਾਈ ਸੰਗਤ ਜਦੋਂ ਜੁੜੀ ਹੋਵੇ ਨਾ, ਉਹਦੇ ਵਿੱਚ ਜੇ ਕਿਤੇ ਨਾਮ ਜਪਿਆ ਜਾਵੇ ਤੇ ਕਹਿੰਦੇ ਬਹੁਤਾ ਹੀ ਵੱਡਾ ਲਾਭ ਹੈ। ਆਪਾਂ ਘਰ ਬਹਿ ਕੇ ਇੱਕ ਵਾਰ ਵਾਹਿਗੁਰੂ ਕਹਿੰਦੇ ਆ ਨਾ, ਉਹਦਾ ਇੱਕ ਵਾਰ ਹੀ ਲਾਭ ਹੈ। ਪਰ ਜਦੋਂ ਸੰਗਤ ਵਿੱਚ ਬਹਿ ਕੇ ਇੱਕ ਵਾਰ ਹੀ ਕਿਤੇ ਮੂੰਹੋਂ ਵਾਹਿਗੁਰੂ ਨਿਕਲ ਜਾਵੇ ਨਾ, ਸਾਡਾ ਭਲਾ ਹੋ ਜਾਂਦਾ ਹੈ। ਆਓ ਇਸ ਪਰਿਵਾਰ ਦੇ ਭਲੇ ਲਈ, ਆਪਣੇ ਭਲੇ ਲਈ, ਸਰਬੱਤ ਦੇ ਭਲੇ ਲਈ ਪਹਿਲਾਂ ਥੋੜਾ ਲਗਭਗ ਅੱਧਾ ਕੁ ਮਿੰਟ ਸਿਮਰਨ ਦੇ ਨਾਲ ਜੁੜਨਾ ਹੈ। ਫਿਰ ਆਪਾਂ ਜੋ ਹੁਕਮ ਸਤਿਗੁਰਾਂ ਨੇ ਭੋਗਾਂ ਤੋਂ ਉਪਰੰਤ ਬਖਸ਼ਿਸ਼ ਕੀਤੇ ਸੀ, ਉਸ ਪਾਵਨ ਹੁਕਮ ਦੇ ਅੱਖਰੀ ਅਰਥਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਆਓ ਸਭ ਤੋਂ ਪਹਿਲਾਂ ਸਾਰੇ ਜਾਣੇ ਸਿਮਰਨ ਦੇ ਨਾਲ ਜੁੜੀਏ। ਬੜੇ ਪ੍ਰੇਮ ਨਾਲ ਸਾਰਿਆਂ ਨੇ ਭਾਈ ਸਾਥ ਦੇਣਾ ਹੈ। ਵਾਹਿਗੁਰੂ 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 ਵਾਹਿਗੁਰੂ।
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 ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ।
ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ।
ਸੇਈ ਭਏ ਨਿਹਾਲ, ਸੇਈ ਭਏ ਨਿਹਾਲ।
ਸੇਈ ਭਏ ਨਿਹਾਲ।
ਸੇਈ ਭਏ ਨਿਹਾਲ।
ਨਾਨਕ ਨਾਮ ਆਰਾਧਣਾ, ਨਾਨਕ ਨਾਮ ਆਰਾਧਣਾ।
ਨਾਨਕ ਨਾਮ ਆਰਾਧਣਾ, ਨਾਨਕ ਨਾਮ ਆਰਾਧਣਾ।
ਕਾਰਜ ਆਵੈ ਰਾਸ, ਕਾਰਜ ਆਵੈ ਰਾਸ।
ਕਾਰਜ ਆਵੈ ਰਾਸ, ਕਾਰਜ ਆਵੈ ਰਾਸ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਆਓ ਬੜੇ ਪ੍ਰੇਮ ਨਾਲ ਜੋ ਸਤਿਗੁਰਾਂ ਨੇ ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਸ ਪਾਵਨ ਹੁਕਮ ਦੀ ਵਿਚਾਰ ਭਾਵਨਾ ਸਹਿਤ ਸਤਿਗੁਰੂ ਕਿਰਪਾ ਕਰਨ, ਸਾਨੂੰ ਕਰਨ ਦੀ, ਆਪ ਜੀ ਨੂੰ ਸੁਣਨ ਦੀ ਦਾਤ ਬਖਸ਼ਿਸ਼ ਕਰਨ। ਆਓ ਬੜੇ ਪ੍ਰੇਮ ਨਾਲ ਸਰਵਣ ਕਰੀਏ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ।
ਸੋਰਠ ਰਾਗ ਦੇ ਅੰਦਰ ਪੰਚਮ ਪਿਤਾ ਸ਼ਹੀਦਾਂ ਦੇ ਸਰਤਾਜ ਪਾਵਨ ਹੁਕਮ ਦੀ ਬਖਸ਼ਿਸ਼ ਕਰਦੇ ਨੇ। 631 ਅੰਗ ਦੇ ਉੱਪਰ ਇਹ ਪਾਵਨ ਸ਼ਬਦ ਸੁਸ਼ੋਭਿਤ ਹੈ। ਪਹਿਲੀ ਪੰਕਤੀ ਹੈ, ਮਹਾਰਾਜ ਕਹਿੰਦੇ ਨੇ, ਸੁਣੋ ਬੇਨੰਤੀ ਠਾਕੁਰ ਮੇਰੇ। ਹੇ ਮੇਰੇ ਠਾਕੁਰ, ਹੇ ਮੇਰੇ ਪਰਿਪੂਰਨ ਪਰਮਾਤਮਾ ਵਾਹਿਗੁਰੂ, ਮੇਰੀ ਇੱਕ ਬੇਨਤੀ ਆਪ ਜੀ ਦੇ ਸਨਮੁਖ ਹੈ। ਉਹ ਬੇਨਤੀ ਕੀ ਹੈ? ਜੀ ਜੰਤ ਤੇਰੇ ਧਾਰੇ। ਮਹਾਰਾਜ, ਜਿੰਨੇ ਜੀਵ ਨੇ, ਜੰਤੂ ਨੇ, ਭਾਵ ਜੋ ਸੰਸਾਰ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਨੇ ਮਹਾਰਾਜ, ਧਾਰੇ ਨਾਮ ਹੈ ਆਸਰੇ ਦਾ, ਸਾਰੇ ਹੀ ਤੇਰੇ ਆਸਰੇ ਵਿੱਚ ਨੇ, ਸਾਰਿਆਂ ਨੂੰ ਤੇਰਾ ਹੀ ਆਸਰਾ ਹੈ, ਸਾਰੇ ਤੇਰੇ ਆਸਰੇ ਨਾਲ ਹੀ ਚੱਲਦੇ ਨੇ, ਤੇਰੇ ਆਸਰੇ ਤੋਂ ਬਗੈਰ ਹੋਰ ਕਿਸੇ ਦਾ ਆਸਰਾ ਨਹੀਂ।
ਤੇ ਮਹਾਰਾਜ ਉਹਨਾਂ ਜੀਆਂ ਦੇ ਵਿੱਚ ਮੈਂ ਵੀ ਹਾਂ ਤੇ ਮੈਨੂੰ ਵੀ ਮਹਾਰਾਜ ਤੇਰਾ ਹੀ ਆਸਰਾ ਹੈ। ਤੇ ਸੱਚੇ ਪਾਤਸ਼ਾਹ ਕਿਰਪਾ ਕਰ, ਰਹਿਮਤ ਕਰ, ਇਹ ਆਸਰਾ ਸਦੀਵ ਬਣਿਆ ਰਵੇ, ਇਹ ਆਸਰੇ ਦਾ ਕਿਰਪਾ ਭਰਿਆ ਹੱਥ ਮੇਰੇ ਸਿਰ ਤੇ ਇਦਾਂ ਹੀ ਬਣਾਈ ਰੱਖੀ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ ਦੀ ਮਹਾਵਾਕਾਂ ਅਨੁਸਾਰ ਮਹਾਰਾਜ ਜਿਨ੍ਹਾਂ ਦੇ ਉੱਤੇ ਤੇਰਾ ਹੱਥ ਹੋ ਜਾਂਦਾ ਹੈ ਨਾ, ਜਿਨ੍ਹਾਂ ਗੁਰਮੁਖ ਪਿਆਰਿਆਂ ਤੇ ਤੇਰਾ ਹੱਥ ਬਖਸ਼ਿਸ਼ ਦਾ ਹੱਥ ਹੋ ਜਾਂਦਾ ਹੈ ਨਾ, ਕਹਿੰਦੇ ਉਹਨੂੰ ਫਿਰ ਸੰਸਾਰ ਦੇ ਵਿੱਚ ਕੀ, ਲੋਕ ਵਿੱਚ ਅਤੇ ਪਰਲੋਕ ਵਿੱਚ ਆਪ ਸਹਾਈ ਹੁੰਦੇ ਉਹਨਾਂ ਗੁਰਮੁਖ ਪਿਆਰਿਆਂ ਦੇ। ਮਹਾਰਾਜ ਜੀਅ ਜੰਤ ਤੇਰੇ ਧਾਰੇ, ਸਾਰੇ ਜੀਵ ਜੰਤੂ ਤੇਰੇ ਆਸਰੇ ਨੇ। ਹੇ ਸੱਚੇ ਪਾਤਸ਼ਾਹ, ਮੇਰੀ ਵੀ ਤੁਹਾਡੇ ਚਰਨਾਂ ਵਿੱਚ ਅਰਦਾਸ ਹੈ, ਮੈਨੂੰ ਵੀ ਆਪਣਾ ਆਸਰਾ ਬਖਸ਼ਿਸ਼ ਕਰੋ।
ਰਾਖ ਪੈਜ ਨਾਮ ਆਪਣੇ ਕੀ।
ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਨੇ ਰਾਖ ਪੈਜ, ਪੈਜ ਹੁੰਦੀ ਹੈ ਇੱਜ਼ਤ। ਮਹਾਰਾਜ ਪਿਛਲੇ ਸਮੇਂ ਦੌਰਾਨ, ਪੁਰਾਤਨ ਸਮੇਂ ਦੌਰਾਨ ਜਿਨ੍ਹਾਂ ਜਿਨ੍ਹਾਂ ਨੇ ਤੁਹਾਡਾ ਨਾਮ ਜਪਿਆ ਨਾ, ਆਪਾਂ ਪੜ੍ਹਦੇ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਮਹਾਰਾਜ ਪੁਰਾਤਨ ਸਮਿਆਂ ਦੇ ਅੰਦਰ ਸਾਖੀਆਂ ਨੇ, ਬੇਅੰਤ ਸਾਖੀਆਂ ਨੇ। ਪਾਤਸ਼ਾਹ ਜਿਨ੍ਹਾਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਨਾ, ਤੂੰ ਆਪਣੇ ਨਾਮ ਦੀ ਲਾਜ ਰੱਖੀ, ਪੈਜ ਰੱਖੀ, ਉਹਨਾਂ ਉਹਨਾਂ ਦਾ ਹੀ ਗੁਰਮੁਖ ਪਿਆਰਿਆਂ ਦਾ ਤੂੰ ਆਪ ਸਹਾਈ ਹੋਇਆ। ਜਿੱਥੇ ਜਿੱਥੇ, ਜਿੱਥੇ ਹਰ ਆਰਾਧੀਆ ਤਿੱਥੇ ਹਰ ਮਿੱਤ ਸਹਾਈ, ਜਿੱਥੇ ਜਿੱਥੇ ਤੈਨੂੰ ਜਿਨ੍ਹਾਂ ਜਿਨ੍ਹਾਂ ਨੇ ਯਾਦ ਕੀਤਾ ਤੂੰ ਆਪ ਸਹਾਈ ਹੋਇਆ। ਭਗਤ ਪ੍ਰਹਿਲਾਦ ਵਰਗੇ, ਭਗਤ ਧਰੂ ਵਰਗੇ, ਭਗਤ ਧੰਨੇ ਵਰਗੇ, ਭਗਤ ਕਬੀਰ ਜੀ ਵਰਗੇ, ਭਗਤ ਨਾਮਦੇਵ ਜੀ ਵਰਗੇ, ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਯਾਦ ਕੀਤਾ ਤੂੰ ਆਪ ਲਾਜ ਪੈਜ ਰੱਖਣ ਉਹਨਾਂ ਦੀ ਆਪ ਪਹੁੰਚੇ। ਕਹਿੰਦੇ ਮਹਾਰਾਜ ਸਾਡੀ ਵੀ ਲਾਜ ਰੱਖੋ, ਰਾਖ ਪੈਜ ਨਾਮ ਆਪਣੇ ਕੀ। ਅੱਗੇ ਦੱਸਦੇ ਹਨ,
ਕਰਨ ਕਰਾਵਣ ਹਾਰੇ।
ਹੇ ਸੱਚੇ ਪਾਤਸ਼ਾਹ, ਤੂੰ ਸਾਰਿਆਂ ਕਾਰਨਾਂ ਨੂੰ ਕਰਨ ਵਾਲਾ ਹੈ, ਸਾਰਿਆਂ ਨੂੰ ਬਣਾਉਣ ਵਾਲਾ, ਪੈਦਾ ਕਰਨ ਵਾਲਾ ਤੂੰ ਆਪ ਹੀ ਹੈ। ਤੇ ਮਹਾਰਾਜ ਕਿਰਪਾ ਕਰ, ਆਪਣੇ ਨਾਮ ਦੀ ਤੇਰਾ ਸੁਭਾਅ ਹੀ ਇਹ ਹੈ, ਤੇਰਾ ਬਿਰਦ ਹੀ ਇਹ ਹੈ, ਜਿਹੜਾ ਤੇਰੇ ਨਾਮ ਨੂੰ ਜਪਦਾ ਹੈ ਤੂੰ ਉਹਨਾਂ ਦੀ ਲਾਜ ਜ਼ਰੂਰ ਰੱਖਦਾ ਹੈ।
ਜ਼ਰੂਰ ਪਰ ਜ਼ਰੂਰ ਨਾਮ ਦੀ ਲਾਜ ਰੱਖਦਾ ਹੈ, ਨਾਮ ਦੇ ਨਾਲ ਤੂੰ ਉਹਨਾਂ ਦਾ ਉਧਾਰ ਕਰਦਾ ਹੈ।
ਪ੍ਰਭ ਜੀਉ ਖਸਮਾਨਾ ਕਰ ਪਿਆਰੇ।
ਹੇ ਮੇਰੇ ਪ੍ਰਭੂ ਜੀਓ, ਖਸਮਾਨਾ ਦਾ ਅਰਥ ਹੈ ਪੱਖ। ਹੇ ਮਹਾਰਾਜ ਕਿਰਪਾ ਕਰ, ਸਾਡਾ ਵੀ ਪੱਖ ਲੈ। ਤੇ ਖਸਮਾਨਾ ਖਸਮਾ, ਹੇ ਮੇਰੇ ਖਸਮਾ ਨਾ ਕਰ, ਨਾ ਕਰ ਸਾਨੂੰ ਆਪਣੇ ਤੋਂ ਦੂਰ। ਤੇ ਖਸਮਾਨਾ ਦਾ ਅਰਥ ਹੈ ਮਹਾਰਾਜ ਕਿਰਪਾ ਕਰ, ਸਾਨੂੰ ਆਪਣੇ ਤੋਂ ਦੂਰ ਨਾ ਕਰ, ਸਾਡਾ ਪੱਖ ਕਰ, ਸਾਨੂੰ ਆਪਣੇ ਨਾਲ ਜੋੜ, ਨਾਮ ਦੇ ਨਾਲ ਜੋੜ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਹੇ ਮੇਰੇ ਪਿਆਰੇ ਸਾਡਾ ਪੱਖ ਕਰਨਾ ਕਰ।
ਬੁਰੇ ਭਲੇ ਹਮ ਥਾਰੇ।
ਮਹਾਰਾਜ ਚਾਹੇ ਅਸੀਂ ਬੁਰੇ ਹਾਂ, ਮੰਦਾ ਜੀਵਨ ਹੈ ਚਾਹੇ ਸਾਡਾ, ਚਾਹੇ ਚੰਗਾ ਹੈ, ਤੁਸੀਂ ਜਾਣਦੇ ਹੋ। ਬੁਰੇ ਭਲੇ ਹਮ ਥਾਰੇ, ਮਹਾਰਾਜ ਅਸੀਂ ਤੇ ਥਾਰੇ ਤੁਹਾਡੇ ਹੀ ਹਾਂ, ਤੁਸੀਂ ਕਿਰਪਾ ਕਰੋ, ਨਾਮ ਦੀ ਬਰਕਤ, ਨਾਮ ਦੀ ਵਡਿਆਈ ਦੇ ਕਰਕੇ ਸਾਨੂੰ ਤਾਰ ਲੈਣਾ ਕਰੋ।
ਰਹਾਉ।
ਵਿਸ਼ਰਾਮ ਦੇ ਕੇ ਮਹਾਰਾਜ ਅੱਗੇ ਫਰਮਾਨ ਕਰਦੇ ਨੇ। ਵਿਸ਼ਰਾਮ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ, ਕਹਿੰਦੇ ਜੇ ਦੋ ਬੰਦੇ ਤੁਰੇ ਜਾਂਦੇ ਹੋਣ ਤੇ ਇੱਕ ਬੰਦਾ ਦੂਜੇ ਨੂੰ ਗੱਲ ਦੱਸ ਰਿਹਾ ਹੋਵੇ ਤੇ ਉਹਨੇ ਵੇਖਿਆ ਵੀ ਇਹਨੇ ਮੇਰੀ ਗੱਲ ਨੂੰ ਧਿਆਨ ਨਾਲ ਨਾ ਸੁਣਿਆ ਨਹੀਂ, ਤੇ ਉਹ ਪਤਾ ਕੀ ਕਹਿੰਦਾ? ਕਹਿੰਦਾ ਖਲੋ, ਠਹਿਰ, ਰੁਕ, ਬਾਹੋਂ ਫੜ ਕੇ, ਤੂੰ ਮੇਰੀ ਗੱਲ ਨਹੀਂ ਸੁਣੀ ਧਿਆਨ ਦੇ ਨਾਲ, ਤੇ ਹੁਣ ਰੋਕ, ਕੰਨ ਦੇ ਕੇ ਮੇਰੀ ਗੱਲ ਸੁਣ। ਤੇ ਮਹਾਰਾਜ ਵੀ ਸਾਨੂੰ ਇਹੀ ਸਮਝਾ ਰਹੇ ਨੇ ਰਹਾਉ ਅੰਦਰ, ਕਹਿੰਦੇ ਗੁਰਮੁਖੋ ਜੇ ਆਪਾਂ ਸਾਡਾ ਮਨ ਰਹਾਉ 'ਚ ਨਹੀਂ ਨਾ ਆਇਆ, ਟਿਕਾਓ 'ਚ ਨਹੀਂ ਆਇਆ, ਜਾਂ ਭਟਕਣਾ ਦੇ ਵਿੱਚ ਸੀ ਪਹਿਲਾਂ ਪਹਿਲੀਆਂ ਪੰਕਤੀਆਂ ਦੇ ਵੇਲੇ, ਤੇ ਕਹਿੰਦੇ ਫਿਰ ਉਹਨੂੰ ਆਵਾਜ਼ ਮਾਰੋ, ਉਹਨੂੰ ਕਹੋ ਆ ਭਾਈ ਰਹਾਉ ਵਿੱਚ ਆ, ਟਿਕਾਓ ਵਿੱਚ ਆ। ਤੇ ਜਿਹੜੀ ਅਗਲੀ ਵਿਚਾਰ ਹੈ ਨਾ ਗੁਰੂ ਕੀ ਪਾਵਨ ਬਾਣੀ ਦੀ ਅਰਥ ਚੱਲ ਰਹੇ ਨੇ, ਉਹਨੂੰ ਤੂੰ ਸਰਵਣ ਕਰ। ਇਹ ਮਨ ਨੂੰ ਵੀ ਸੰਬੋਧਨ ਹੈ। ਰਹਾਉ ਵਿੱਚ ਆਉਣਾ, ਟਿਕਾਓ ਵਿੱਚ ਆਉਣਾ, ਮਨ ਨੂੰ ਕਹਿਣਾ ਵੀ ਮਨਾ ਰਹਾਉ ਵਿੱਚ ਆ। ਸਤਿਗੁਰੂ ਅੱਗੇ ਕਹਿੰਦੇ ਹਨ,
ਸੁਣੀ ਪੁਕਾਰ ਸਮਰੱਥ ਸੁਆਮੀ।
ਤੇ ਕਹਿੰਦੇ ਨੇ ਜਿਨ੍ਹਾਂ ਦੀ ਫਿਰ ਪੁਕਾਰ, ਅਰਦਾਸ, ਬੇਨਤੀ ਉਹ ਸੁਣ ਲੈਂਦਾ ਹੈ ਨਾ, ਜਿਹੜੇ ਉਹਦੇ ਅੱਗੇ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ, ਤੇ ਜਿਨ੍ਹਾਂ ਦੀ ਉਹ ਸੁਣ ਲੈਂਦਾ ਹੈ, ਉਹਨਾਂ ਬਾਰੇ ਅੱਗੇ ਦੱਸਦੇ ਹਨ।
ਬੰਧਨ ਕਾਟ ਸਵਾਰੇ।
ਕਹਿੰਦੇ ਉਹਨਾਂ ਦੇ ਫਿਰ ਸਾਰੇ ਬੰਧਨ ਮਹਾਰਾਜ ਕਾਟ ਕੱਟ ਦਿੰਦੇ ਨੇ, ਨਾਸ਼ ਕਰ ਦਿੰਦੇ ਨੇ। ਆਉਣਾ ਜਾਣਾ, ਜੰਮਣ ਮਰਨਾ ਉਹਨਾਂ ਦਾ ਨਾਸ਼ ਕਰ ਦਿੰਦੇ ਨੇ।
ਬੰਧਨ ਕਾਟ ਸਵਾਰੇ, ਉਹਨਾਂ ਨੂੰ ਸਵਾਰ ਲੈਂਦੇ ਨੇ, ਉਹਨਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਦਿੰਦੇ ਨੇ। ਜਿੱਥੇ ਆਪ ਵਸਦੇ ਨੇ ਉਸ ਦੇਸ਼ ਦੇ ਉਹਨਾਂ ਨੂੰ ਵਾਸੀ ਬਣਾ ਲੈਂਦੇ ਨੇ। ਕਿਉਂਕਿ ਆਪਾਂ ਪੜ੍ਹਦੇ ਨਾ ਬਾਣੀ ਵਿੱਚ, ਸੱਚਖੰਡ ਵਸੈ ਨਿਰੰਕਾਰ, ਸੱਚਖੰਡ ਦੇ ਵਿੱਚ ਆਪ ਉਹਨਾਂ ਦਾ ਵਾਸਾ ਹੈ। ਤੇ ਕਹਿੰਦੇ ਜਿਹੜੇ ਜਪਦੇ ਨੇ ਨਾ, ਉਹਨਾਂ ਨੂੰ ਵੀ ਗੁਰਮੁਖ ਪਿਆਰੋ ਆਪਣੇ ਥਾਂ ਆਪਣੇ ਟਿਕਾਣੇ ਤੇ ਲੈ ਜਾਂਦੇ ਨੇ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ ਈਹਾ ਖਾਟ, ਚਲੋ ਹਰ ਲਾਹਾ ਆਗੈ ਬਸਨ ਸੁਹੇਲਾ। ਔਦ ਘਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਓ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਸੈ ਜਗਾਏ ਪੀਆਵੈ ਇਹੋ ਰਸ ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜ, ਬਹੁੜ ਨਾ ਹੋਏ ਗੋ ਫੇਰਾ। ਕਹਿੰਦੇ ਫਿਰ ਦੁਬਾਰਾ ਗੋ ਨਾਮ ਹੈ ਧਰਤੀ ਦਾ, ਧਰਤੀ ਤੇ ਉਹਨਾਂ ਦਾ ਫੇਰਾ ਨਹੀਂ ਪਾਉਣ ਦਿੰਦੇ ਉਹਨਾਂ ਨੂੰ, ਭਾਵ ਆਪਣੇ ਚਰਨਾਂ ਵਿੱਚ ਉਹਨਾਂ ਨੂੰ ਨਿਵਾਸ ਸਥਾਨ ਦੇ ਦਿੰਦੇ ਨੇ। ਦੁਬਾਰਾ ਉਹਨਾਂ ਨੂੰ ਜੂਨਾਂ ਖੋਤੇ ਘੋੜੇ ਕੀੜੇ ਮਕੌੜੇ ਨਹੀਂ ਬਣਨਾ ਪੈਂਦਾ। 84 ਲੱਖ ਦੀ ਜੂਨ ਜਿਹੜੀ ਹੈ ਨਹੀਂ ਉਹਨਾਂ ਨੂੰ ਭੋਗਣੀ ਪੈਂਦੀ, ਉਹਨਾਂ ਦੀ ਖਲਾਸੀ ਕਰ ਦਿੰਦੇ ਨੇ, ਉਹਨਾਂ ਦਾ ਛੁਟਕਾਰਾ ਕਰਾ ਦਿੰਦੇ ਨੇ। ਤੇ ਉਹ ਆਨੰਦ ਦੇ ਨਾਲ ਉਹਨਾਂ ਦੀ ਇਹ ਜਿਹੜੀ ਰੂਹ ਹੈ ਨਾ, ਜਿਹਨੂੰ ਆਪਾਂ ਆਤਮਾ ਕਹਿੰਦੇ ਹਾਂ, ਉਹ ਗੁਰਮੁਖ ਪਿਆਰੋ ਪ੍ਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਹੈ। ਜਿਹਨੂੰ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਪ੍ਰਮਾਤਮਾ ਆਤਮਾ ਨੂੰ ਆਪਣੇ ਵਿੱਚ ਸਮਿਲਿਤ ਕਰ ਲੈਂਦਾ ਹੈ, ਭਾਵ ਆਪਣੇ ਵਿੱਚ ਮਿਲਾ ਲੈਂਦਾ ਹੈ। ਤੇ ਗੁਰਮੁਖ ਪਿਆਰੋ ਫਿਰ ਉੱਥੋਂ ਦੁਬਾਰਾ ਕੱਢਿਆ ਨਹੀਂ ਜਾਂਦਾ। ਜਿਸ ਤਰ੍ਹਾਂ ਕਈ ਲੋਕ ਕਹਿੰਦੇ ਨੇ ਨਾ ਸਵਰਗ ਦਾ ਵਾਸੀ, ਸਵਰਗਵਾਸੀ, ਸਵਰਗ ਦੇ ਵਿੱਚ ਜੇ ਕੋਈ ਜਾਂਦਾ ਹੈ ਨਾ, ਤੇ ਗੁਰਮੁਖ ਪਿਆਰੋ ਜਿੰਨੇ ਉਹ ਪੁੰਨ ਨੇ ਨਾ, ਪੁੰਨ ਜਦੋਂ ਸਮਾਪਤ ਹੋ ਜਾਂਦੇ ਨੇ ਨਾ, ਜਿੱਦਾਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਹੋਣ ਨਾ, ਤੇ ਜਿੰਨਾ ਤੱਕ ਪੈਸੇ ਜਮ੍ਹਾਂ ਨੇ ਆਪਾਂ ਕਢਾਈ ਜਾਈਏ, ਕਢਾਈ ਜਾਈਏ, ਖਾਈ ਜਾਈਏ, ਕਢਾਈ ਜਾਈਏ, ਤੇ ਜਦੋਂ ਖਤਮ ਹੋ ਜਾਣ ਨਾ, ਫਿਰ ਜਾ ਕੇ ਚੱਲੀਏ ਬੈਂਕ ਦੇ ਵਿੱਚ ਵੀ ਦਓ ਸਾਨੂੰ ਪੈਸੇ, ਉਹ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਉਹ ਕਹਿੰਦੇ ਭਾਈ ਤੇਰਾ ਹੁਣ ਇੱਥੇ ਕੁਝ ਨਹੀਂ, ਪੈਸਾ ਤੇਰਾ ਕੋਈ ਵੀ ਨਹੀਂ। ਕਹਿੰਦੇ ਇਸੇ ਤਰ੍ਹਾਂ ਹੀ ਸਵਰਗ ਦੀ ਗੱਲ ਹੈ, ਜਿੰਨੇ ਕੁ ਪੁੰਨ ਕੀਤੇ ਨੇ ਸਵਰਗ ਵਿੱਚ ਪਹੁੰਚ ਗਿਆ, ਤੇ ਜਦੋਂ ਪੁੰਨ ਸਮਾਪਤ ਹੋ ਗਏ ਸਵਰਗ ਦੇ ਵਿੱਚੋਂ ਵੀ ਧੱਕਾ ਮਿਲ ਜਾਂਦਾ, ਉੱਥੋਂ ਵੀ ਧੱਕ ਦਿੰਦੇ ਨੇ ਵੀ ਚੱਲ ਫਿਰ ਧਰਤੀ ਤੇ ਦੁਬਾਰਾ। ਪਰ ਗੁਰਮੁਖ ਪਿਆਰਿਓ ਕਹਿੰਦੇ ਜਿਹੜਾ ਨਾਮ ਜਪਦਾ ਹੈ ਨਾ, ਨਾਮ ਜਪਦਿਆਂ ਜਪਦਿਆਂ ਉਸ ਪਰਿਪੂਰਨ ਪ੍ਰਮਾਤਮਾ ਦੀ ਸ਼ਰਨ ਪ੍ਰਾਪਤ ਹੁੰਦੀ ਹੈ, ਉਸ ਪਰਿਪੂਰਨ ਪ੍ਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਸਥਾਨ ਮਿਲ ਜਾਂਦਾ ਹੈ, ਉੱਥੋਂ ਫਿਰ ਦੁਬਾਰਾ ਨਹੀਂ ਆਉਣਾ ਪੈਂਦਾ।
ਨਾਮ ਦੀ ਏਡੀ ਬਰਕਤ ਹੈ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਕਹਿੰਦੇ ਨਾਮ ਦੀ ਤੇ ਕੀਮਤ ਹੀ ਨਹੀਂ ਕਹੀ ਜਾ ਸਕਦੀ। ਨਾਮ ਗੁਰਮੁਖ ਪਿਆਰਿਓ ਅਮੋਲ ਹੈ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣ। ਨਾਮ ਦੀ ਬਰਕਤ ਐਸੀ ਹੈ, ਨਾਮ ਦੀ ਬਰਕਤ ਦੇ ਨਾਲ ਕਹਿੰਦੇ ਗੁਰਮੁਖ ਪਿਆਰਿਓ ਤਰ ਜਾਂਦੇ ਨੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਉਹਨਾਂ ਦੇ ਬੰਧਨ ਕੱਟ ਦਿੰਦੇ ਨੇ ਮਹਾਰਾਜ ਨਾਮ ਜਿਹੜੇ ਜਪਦੇ ਹਨ।
ਪਹਿਰ ਸਿਰ ਪਾਉ ਸੇਵਕ ਜਨ ਮੇਲੇ।
ਤੇ ਗੁਰਮੁਖ ਪਿਆਰਿਓ ਕਹਿੰਦੇ ਨਾਮ ਰੂਪੀ ਸਰੋਪਾ ਉਹਨਾਂ ਦੇ ਗਲ ਵਿੱਚ ਪਾਉਂਦੇ ਨੇ। ਤੇ ਦੂਸਰਾ ਅਰਥ ਹੈ, ਜਦੋਂ ਉਹ ਗੁਰਮੁਖ ਪਿਆਰੇ ਜਾਂਦੇ ਨੇ ਨਾ ਇਸ ਸੰਸਾਰ ਤੋਂ, ਤੇ ਕਹਿੰਦੇ ਆਪਾਂ ਜਪਜੀ ਸਾਹਿਬ ਦੇ ਅੰਦਰ ਪੜ੍ਹਦੇ ਆ ਨਾ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਕਹਿੰਦੇ ਜਿਹਦਾ ਇੱਕ ਵੱਲ ਧਿਆਨ ਹੁੰਦਾ ਹੈ ਨਾ, ਇੱਕ ਦੀ ਜਿਹੜਾ ਪੂਜਾ ਕਰਦਾ ਹੈ, ਇੱਕ ਨੂੰ ਜਿਹੜਾ ਜਪਦਾ ਹੈ, ਚਲਦਿਆਂ ਫਿਰਦਿਆਂ ਤੁਰਦਿਆਂ ਫਿਰਦਿਆਂ ਜਿਹੜਾ ਉਹਨੂੰ ਜਪਦਾ ਹੈ, ਕਹਿੰਦੇ ਜਦੋਂ ਉਹਦੀ ਰੂਹ ਪਰਮਾਤਮਾ ਦੇ ਘਰ ਜਾਂਦੀ ਹੈ ਨਾ, ਤੇ ਗੁਰਮੁਖ ਪਿਆਰਿਓ ਮਿੱਤ ਪੈਜੈ ਮਿੱਤ ਬਿਖਸ਼ੈ, ਜਿਸ ਮਿੱਤ ਕੀ ਪੈਜ ਭਾਵੇ, ਕਹਿੰਦੇ ਉਹਨੂੰ ਗਲ ਵਿੱਚ ਸਰੋਪਾਓ ਪੈਂਦਾ ਹੈ, ਸਤਿਕਾਰ ਮਿਲਦਾ ਹੈ, ਆਦਰ ਮਿਲਦਾ ਹੈ। ਤੇ ਇੱਥੇ ਵੀ ਮਹਾਰਾਜ ਕਹਿ ਰਹੇ ਨੇ ਪਹਿਰ ਸਰੋਪਾਓ ਸੇਵਕ ਜਨ ਮੇਲੇ, ਸੇਵਕਾਂ ਨੂੰ ਆਪਣੇ ਨਾਲ ਮੇਲ ਲਿਆ, ਆਪਣੇ ਗਲ ਨਾਲ ਲਾ ਲਿਆ, ਆਪਣੇ ਗਲ ਨਾਲ ਲਾ ਲਿਆ। ਜਿਨ੍ਹਾਂ ਨੇ ਨਾਮ ਨੂੰ ਜਪਿਆ ਉਹਨਾਂ ਨੂੰ ਭਗਤੀ ਰੂਪੀ ਸਰੋਪਾਓ ਦੇ ਕਰਕੇ, ਭਗਤੀ ਰੂਪੀ ਸਰੋਪਾਓ ਦੇ ਕਰਕੇ ਨਾਮ ਜਪਾਇਆ। ਸਾਰਾ ਜੀਵਨ ਉਹਨਾਂ ਨੇ ਨਾਮ ਦਾ ਆਸਰਾ ਤੱਕਿਆ। ਕਹਿੰਦੇ ਗੁਰਮੁਖ ਪਿਆਰਿਓ ਨਾਮ ਕਿੱਦਾਂ ਜਪਿਆ ਜਾਂਦਾ ਹੈ? ਵੇਖੋ ਕਈ ਲੋਕ ਨਾ ਸਵੇਰੇ ਇਸ਼ਨਾਨ ਕਰਦੇ ਨੇ ਤੇ ਕਹਿੰਦੇ ਜੇ ਇਸ਼ਨਾਨ ਕਰਦਿਆਂ ਕਿਤੇ ਵਾਹਿਗੁਰੂ ਵਾਹਿਗੁਰੂ ਕਰ ਲਈਏ ਨਾ, ਤੇ ਕਹਿੰਦੇ ਉਹ ਤੀਰਥ ਇਸ਼ਨਾਨ ਬਣ ਜਾਂਦਾ, ਤੀਰਥ ਇਸ਼ਨਾਨ। ਤੇ ਕਈ ਲੋਕ ਨਹਾਉਂਦਿਆਂ ਗਾਣੇ ਗਾਉਂਦੇ ਨੇ, ਗਾਣੇ ਗਾਉਂਦੇ ਕਹਿੰਦੇ ਨੇ ਅਸੀਂ ਬਾਥਰੂਮ ਸਿੰਗਰ ਹਾਂ ਜੀ। ਤੇ ਜੇ ਕਿਤੇ ਕੋਈ ਨਹਾਉਂਦਿਆਂ ਨਹਾਉਂਦਿਆਂ ਗੁਰੂ ਗੁਰੂ ਜਪ ਲਵੇ ਨਾ, ਕਹਿੰਦੇ ਉਹਨੂੰ ਤੀਰਥ ਤੇ ਜਾਣ ਦੀ ਲੋੜ ਨਹੀਂ, ਉਹਦਾ ਤੀਰਥ ਇਸ਼ਨਾਨ ਘਰੇ ਦਾ ਹੀ, ਘਰੇ ਇਸ਼ਨਾਨ ਕਰਨ ਦੇ ਨਾਲ ਹੀ ਹੋ ਗਿਆ। ਨਾਮ ਏਡਾ ਪਵਿੱਤਰ ਹੈ। ਇਸ ਕਰਕੇ ਮਹਾਰਾਜ ਕਹਿ ਰਹੇ ਨੇ ਭਾਈ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੂੰ ਆਪਣੇ ਨਾਲ ਪ੍ਰਮਾਤਮਾ ਵਾਹਿਗੁਰੂ ਨੇ ਉਹਨਾਂ ਦੀ ਆਤਮਾ ਨੂੰ ਆਪਣੇ ਵਿੱਚ ਸਮਿਲਿਤ ਕਰ ਲਿਆ, ਆਪਣੇ ਨਾਲ ਮੇਲ ਲਿਆ।
ਨਾਨਕ ਪ੍ਰਗਟ ਪਹਾਰੇ।
ਕਹਿੰਦੇ ਭਾਈ ਨਾਨਕ ਪ੍ਰਗਟ ਪ੍ਰਗਟ ਹੋ ਗਏ, ਪਹਾਰੇ ਨਾਮ ਹੈ ਇਸ ਪੂਰੇ ਸੰਸਾਰ ਅੰਦਰ ਉਹ ਪ੍ਰਗਟ ਹੋ ਗਏ, ਉਹਨਾਂ ਦਾ ਪ੍ਰਤਾਪ ਪ੍ਰਗਟ ਹੋ ਗਿਆ। ਜਿਸ ਤਰ੍ਹਾਂ ਭਾਈ ਬਲਵਿੰਦਰ ਸਿੰਘ ਜੀ ਦਾ ਪ੍ਰਤਾਪ ਪ੍ਰਗਟ ਹੁੰਦਾ ਹੈ ਉਹਨਾਂ ਦਾ, ਗੁਰਮੁਖ ਪਿਆਰਿਆਂ ਦਾ, ਜਿਹੜੇ ਜਪ ਕੇ ਜਾਂਦੇ ਨੇ।
ਜੋ ਵੀ ਜਪੇਗਾ ਨਾ ਗੁਰਮੁਖ ਪਿਆਰਿਓ, ਅਖੀਰ ਵੇਲੇ ਐਸੀਆਂ ਵਡਿਆਈਆਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ, ਉਹ ਪ੍ਰਗਟ ਹੋ ਜਾਂਦੇ ਨੇ। ਭਾਵ ਸੰਸਾਰ ਭਰ ਦੇ ਵਿੱਚ ਉਹਨਾਂ ਦੀ ਲੋਕ ਵਡਿਆਈ ਕਰਦੇ ਨੇ, ਸੋਭਾ ਕਰਦੇ ਨੇ। ਇਹ ਸੋਭਾ ਮਹਾਰਾਜ ਪ੍ਰਮਾਤਮਾ ਆਪ ਦਵਾਉਂਦੇ ਨੇ। ਜਿਹੜਾ ਵੀ ਉਹਨੂੰ ਜਪਦਾ, ਉਹਨੂੰ ਆਪ ਸਰੋਪਾ ਉਹ ਦੇ ਕੇ ਨਾ ਉਹਦੇ ਗਲ ਵਿੱਚ ਪਾ ਕੇ ਤੇ ਗੁਰਮੁਖ ਪਿਆਰਿਓ ਉਹਨੂੰ ਆਪਣੇ ਗਲ ਨਾਲ ਲਾ ਲੈਂਦੇ ਨੇ। ਹੁਣ ਵਿਚਾਰ ਵਾਲੀ ਗੱਲ ਹੈ, ਕਈ ਪਤਾ ਕੀ ਕਹਿੰਦੇ ਨੇ, ਆਹ ਜੱਗ ਮਿੱਠਾ, ਅਗਲਾ ਕਿੰਨੇ ਡਿੱਠਾ, ਅੱਗਾ ਕਿੰਨੇ ਵੇਖਿਆ, ਖਾਓ ਪੀਓ ਮੌਜਾਂ ਕਰੋ, ਅੱਗਾ ਕਿੰਨੇ ਵੇਖਿਆ, ਅੱਗਾ ਹੈ ਹੀ ਨਹੀਂ। ਕਈਆਂ ਨੇ ਇੱਥੋਂ ਤੱਕ ਕਹਿ ਦਿੱਤਾ ਅੱਗਾ ਹੈ ਹੀ ਨਹੀਂ, ਕੋਈ ਹਿਸਾਬ ਕਿਤਾਬ ਨਹੀਂ ਦੇਣਾ ਪੈਣਾ। ਕਈ ਕਹਿੰਦੇ ਇੱਥੇ ਹੀ ਸਭ ਕੁਝ ਹੈ, ਇੱਥੇ ਜਿਹੜੇ ਕੋਈ ਦੁੱਖ ਸੁੱਖ ਮਿਲ ਗਏ ਨਾ, ਇੱਥੇ ਹੀ ਸਭ ਕੁਝ ਹੈ, ਅੱਗਾ ਤੇ ਹੁੰਦਾ ਹੀ ਨਹੀਂ। ਪਰ ਆਪਾਂ ਬਾਣੀ ਦੇ ਕੁਝ ਕੁ ਪੰਕਤੀਆਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਾਂ ਵੀ ਅੱਗਾ ਹੈ ਕਿ ਨਹੀਂ, ਹਿਸਾਬ ਦੇਣਾ ਪੈਣਾ ਕਿ ਨਹੀਂ ਦੇਣਾ ਪੈਣਾ। ਉਹਨਾਂ ਵਿੱਚੋਂ ਇੱਕ ਪੰਕਤੀ ਹੈ ਜਪਜੀ ਸਾਹਿਬ ਦੇ ਅੰਦਰ, ਮਹਾਰਾਜ ਕਹਿੰਦੇ ਨੇ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਕਹਿੰਦੇ ਇੱਕ ਇੱਕ ਕਰਮ ਦੀ ਵਿਚਾਰ ਹੋਣੀ ਹੈ। ਜਿਹੜੇ ਕਹਿੰਦੇ ਆਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਅੱਗਾ ਕਿਹਨੇ ਵੇਖਿਆ। ਤੇ ਮਹਾਰਾਜ ਹੋਰ ਫਰਮਾਨ ਕਰਦੇ ਨੇ ਵੀ ਅੱਗਾ ਹੈ ਕਿ ਨਹੀਂ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਈਹਾ ਦਾ ਅਰਥ ਇੱਥੇ, ਊਹਾ ਦਾ ਅਰਥ ਅੱਗਾ ਹੀ ਹੈ। ਇੱਥੈ ਉੱਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਜਿਹੜੇ ਕਹਿੰਦੇ ਨੇ ਅੱਗਾ ਹੈ ਨਹੀਂ, ਸਾਨੂੰ ਕੋਈ ਕਰਮਾਂ ਦਾ ਹਿਸਾਬ ਨਹੀਂ ਦੇਣਾ ਪੈਣਾ, ਤੇ ਮਹਾਰਾਜ ਤੇ ਕਹਿ ਰਹੇ ਨੇ ਕਰਮੀ ਕਰਮੀ ਹੋਏ ਵਿਚਾਰ। ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਕਹਿੰਦੇ ਜਦੋਂ ਚਿੱਤਰ ਗੁਪਤ ਨੇ ਲੇਖਾ ਵਹੀ ਕੱਢ ਕੇ ਰੱਖ ਦੇਣੀ ਨਾ ਅੱਗੇ ਵੀ ਭਾਈ ਆਹ ਕੁਝ ਕਰਕੇ ਆਇਆ, ਕਹਿੰਦੇ ਉੱਥੇ ਕਿਸੇ ਨੇ ਤੇਰਾ ਪਰਦਾ ਨਹੀਂ ਕੱਜਣਾ। ਇਸ ਕਰਕੇ ਨਾਮ ਜਪਣ ਵਾਲਿਆਂ ਦਾ ਹੀ ਪਰਦਾ ਕੱਜਿਆ ਜਾਣਾ ਹੈ, ਬਾਕੀਆਂ ਦਾ ਪਰਦਾ ਗੁਰਮੁਖ ਪਿਆਰਿਓ ਕਿਸੇ ਨੇ ਨਹੀਂ ਰੱਖਣਾ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਹੀ ਨਹੀਂ ਧਾਰਨ ਕੀਤਾ, ਵਿਚੋਲਾ ਹੀ ਨਹੀਂ ਰੱਖਿਆ, ਵਿਚੋਲਾ ਹੀ ਨਹੀਂ ਬਣਾਇਆ। ਵਿਚੋਲਾ ਹਰ ਦਰਗਹਿ ਕਾ ਬਸੀਠ, ਦਰਗਾਹ ਦੇ ਵਿੱਚ ਕੰਮ ਆਉਣ ਵਾਲਾ ਵਿਚੋਲਾ ਅਸੀਂ ਬਣਾਇਆ ਹੀ ਨਹੀਂ। ਵਿਚੋਲੇ ਦਾ ਅਰਥ ਹੀ ਹੈ ਨਾ ਵਿੱਚ ਓਹਲਾ। ਕਹਿੰਦੇ ਉਹ ਔਗਣਾਂ ਤੇ ਪਰਦਾ ਪਾ ਲੈਂਦਾ ਤੇ ਗੁਣਾਂ ਨੂੰ ਪ੍ਰਗਟ ਕਰਕੇ ਦੱਸਦਾ। ਕਦੀ ਕਿਸੇ ਵਿਚੋਲੇ ਨੇ ਤੁਸੀਂ ਵੀ ਕਿਤੇ ਰਿਸ਼ਤਾ ਕਰਾਇਆ ਹੋਵੇ ਤੇ ਵਿਚੋਲਾ ਕੀ ਕਰਦਾ ਹੈ? ਉਹ ਕਦੀ ਔਗਣ ਨਹੀਂ ਦੱਸਦਾ ਕਿਸੇ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹ ਕਦੀ ਔਗਣ ਨਹੀਂ ਦੱਸਦਾ। ਜਿੰਨੇ ਦੱਸਦਾ ਗੁਣ ਦੱਸਦਾ। ਪੈਲੀ ਬੜੀ ਹੈ ਜੀ, ਮੁੰਡਾ ਕੰਮ ਬੜਾ ਵਧੀਆ ਜੀ, ਮੁੰਡਾ ਸੋਹਣਾ ਬੜਾ ਹੈ ਜੀ, ਆਹ ਬੜਾ ਜੀ, ਉਹ ਬੜਾ ਹੈ, ਪਰ ਇਹ ਨਹੀਂ ਦੱਸਦਾ ਵੀ ਮੁੰਡਾ ਸਮੈਕ ਵੀ ਪੀਂਦਾ। ਵਿੱਚ ਓਹਲਾ ਰੱਖ ਲੈਂਦਾ ਵਿਚੋਲਾ।
ਤੇ ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਵੀ ਵਿਚੋਲੇ ਵਰਗਾ ਹੈ। ਜੇ ਸਾਥੋਂ ਜੀਵਨ ਦੇ ਵਿੱਚ ਵਿਚਰਦਿਆਂ ਕੋਈ ਗਲਤੀ, ਕੋਈ ਭੁੱਲ ਹੋ ਗਈ ਹੋਵੇ ਨਾ, ਅੰਮ੍ਰਿਤਧਾਰੀ ਨਾਮ ਜਪਣ ਵਾਲਿਆਂ ਕੋਲੋਂ ਅੱਵਲ ਤੇ ਗਲਤੀ ਕਰਦੇ ਹੀ ਨਹੀਂ, ਜੇ ਕਿਤੇ ਜਾਣੇ ਅਣਜਾਣੇ ਕੁਝ ਹੋ ਵੀ ਜਾਵੇ ਨਾ ਭੁੱਲ, ਤੇ ਕਹਿੰਦੇ ਗੁਰੂ ਰੂਪੀ ਵਿਚੋਲਾ ਉਹਨਾਂ ਔਗਣਾਂ ਤੇ ਪਰਦਾ ਪਾ ਲੈਂਦਾ ਤੇ ਪਰਿਪੂਰਨ ਪ੍ਰਮਾਤਮਾ ਦੇ ਨਾਲ ਸਾਡਾ ਮੇਲ ਕਰਾ ਦਿੰਦਾ। ਇੱਥੇ ਸਤਿਗੁਰੂ ਇਹੀ ਗੱਲ ਕਹਿ ਰਹੇ ਨੇ, ਪਹਿਰ ਸਰੋਪਾਉ ਸੇਵਕ ਜਨ ਮੇਲੇ, ਆਪਣੇ ਸੇਵਕ, ਆਪਣੇ ਪਿਆਰਿਆਂ ਨੂੰ ਉਹ ਮੇਲ ਲੈਂਦਾ ਹੈ। ਤੇ ਨਾਨਕ ਪ੍ਰਗਟ ਪਹਾਰੇ, ਉਹ ਪ੍ਰਗਟ ਹੋ ਜਾਂਦੇ। ਸਤਿਗੁਰੂ ਕਿਰਪਾ ਕਰਨ। ਮੇਰੇ 20 ਕੁ ਮਿੰਟ ਸੀ, ਸ਼ਾਇਦ ਵੱਧ ਨਾ ਲੈ ਗਿਆ ਹੋਵਾਂ। ਗੁਰਮੁਖ ਪਿਆਰਿਓ, ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਅੱਖਰ, ਵਾਧਾ ਘਾਟਾ, ਭੁੱਲ ਚੁੱਕ ਦੀ ਖਿਮਾ, ਅੱਗੇ ਤੋਂ ਸੁਮੱਤ ਸਤਿਗੁਰੂ ਕਿਰਪਾ ਕਰਨ। ਭਾਈ ਸਾਹਿਬ ਭਾਈ ਭਲਵਿੰਦਰ ਸਿੰਘ ਜੀ ਵਰਗਾ ਸਾਨੂੰ ਵੀ ਮਹਾਰਾਜ ਜੀਵਨ ਬਖਸ਼ਿਸ਼ ਕਰਨ, ਇਸ ਪਰਿਵਾਰ ਦਾ ਭਲਾ ਕਰਨ, ਬਾਹਰ ਵਾਲੇ ਪਰਿਵਾਰ ਦਾ ਵੀ ਭਲਾ ਕਰਨ। ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਗੁਰਮੁਖ ਪਿਆਰੇ, ਦੋ ਪੰਕਤੀਆਂ ਪੜ੍ਹ ਕੇ ਇੱਥੇ ਹੀ ਸਮਾਪਤੀ ਹੈ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।